ਚੜ੍ਹਤ ਦੇਖਣੀ, ਬੜ੍ਹਕ ਦੇਖਣੀ, ਦੇਖਣੇ ਜਾ ਕਿਰਦਾਰ ਸਾਡੇ। ਮੜਕ ਦੇਖਣੀ, ਅਣਖ ਦੇਖਣੀ, ਦੇਖਣੇ ਆ ਜਾ ਵਾਰ ਸਾਡੇ। ਨਾਦਰ, ਬਾਬਰ ਕੀ ਅਬਦਾਲੀ, ਸਭ ਨੇ ਗੋਡੇ ਟੇਕੇ ਨੇ। ਥਰ ਥਰ ਕੰਬ ਕੇ ਉੱਠਦੇ ਸੀ ਜਿਹਨੇ ਸਿੰਘ ਸੂਰਮੇ ਦੇਖੇ ਨੇ। ਆਓ ਦਸੀਏ ਸਭ ਨੂੰ ਕਿੱਸਾ ਕੀ ਸੀ ਵੱਜਦੇ ਵਾਰਾਂ ਦਾ। ਦਿਲ ਵੱਡਾ ਕਰਕੇ ਸੁਣਨਾ ਪਊ ਆਹ ਕਿੱਸਾ ਸਿੰਘ ਸਰਦਾਰਾਂ ਦਾ। ਕੌਣ ਨਾ ਇੱਥੇ ਜਾਣੇ ਬਈ ਕੀ ਰੁਤਬਾ ਸਿੰਘ ਸਰਦਾਰਾਂ ਦਾ। ਪੁੱਤ ਨੀਹਾਂ ਵਿੱਚ ਚਿਣਵਾ ਗਏ ਜੋ ਐਸੇ ਨੇ ਪੈਰੋਕਾਰ ਸਾਡੇ। ਬੱਚਿਆਂ ਨੂੰ ਦੁੱਧ ਪਿਲਾਉਣ ਪਿੱਛੇ ਕੋਹਲੂ ਪੀੜੇ ਪਰਿਵਾਰ ਸਾਡੇ। ਜੋ ਲਾਸ਼ਾਂ ਦੇਖ ਕੇ ਡੋਲੀਆਂ ਨਾ ਤਨ ਜਿਗਰਾ ਉਹਨਾਂ ਮਾਵਾਂ ਦਾ। ਉਹ ਜਿੱਥੇ ਬੂੰਦ ਲਹੂ ਦੀ ਡੁੱਲ੍ਹੀ ਸੀ ਨਾ ਮੁੱਲ ਕੋਈ ਉਹਨਾਂ ਥਾਵਾਂ ਦਾ। ਬਡਰੁੱਖਾਂ ਵਾਲੇ ਗੁਰੂ ਕਦੇ ਕੱਖ ਬਚਿਆ ਨਹੀਂ ਗਦਾਰਾਂ ਦਾ। ਦਿਲ ਵੱਡਾ ਕਰਕੇ ਸੁਣਨਾ ਪਊ ਆਹ ਕਿੱਸਾ ਸਿੰਘ ਸਰਦਾਰਾਂ ਦਾ। ਕੌਣ ਨਾ ਇੱਥੇ ਜਾਣੇ ਕੀ ਐ ਰੁਤਬਾ ਸਿੰਘ ਸਰਦਾਰਾਂ ਦਾ। ਜਬਰ ਜ਼ੁਲਮ ਨਾਲ ਲੜਦੇ ਰਹੇ ਅਸੀਂ, ਲੱਖ ਤਸੀਹੇ ਜਰਦੇ ਰਹੇ। ਕਦੇ ਆਰਿਆਂ ਦੇ ਨਾਲ ਚੀਰ ਦਿੱਤੇ, ਕਦੇ ਚਰਖੀਆਂ ਉੱਤੇ ਚੜ੍ਹਦੇ ਰਹੇ। ਅਸੀਂ ਤਵੀਆਂ ਤੇ ਵੀ ਬੈਠੇ ਆਂ, ਵਿੱਚ ਘੜੇ ਹੋਏ ਆਂ ਦੇਗਾਂ ਦੇ। ਮਣ ਮਣ ਹੁੰਦੇ ਭਾਰ ਸਾਡੇ ਹੱਥਾਂ ਵਿੱਚ ਫੜੀਆਂ ਤੇਗਾਂ ਦੇ। ਕਦੇ ਪੁੱਛਿਓ ਫੂਲਾ ਸਿੰਘ ਬਾਰੇ, ਜਿਹਨੇ ਮੋੜਿਆ ਮੂੰਹ ਤਲਵਾਰਾਂ ਦਾ। ਦਿਲ ਵੱਡਾ ਕਰਕੇ ਸੁਣਨਾ ਪਊ ਆਹ ਕਿੱਸਾ ਸਿੰਘ ਸਰਦਾਰਾਂ ਦਾ। ਕੌਣ ਨਾ ਇੱਥੇ ਜਾਣੇ ਬਈ ਕੀ ਰੁਤਬਾ ਸਿੰਘ ਸਰਦਾਰਾਂ ਦਾ। ਅਸੀਂ ਬੰਦ ਬੰਦ ਕਟਵਾਏ ਨੇ, ਸਾਡੇ ਸਿਰਾਂ ਤੋਂ ਖੁੱਪਰ ਲਾਹੇ ਨੇ। ਕਦੇ ਚੌਂਕ ਚਾਂਦਨੀ ਜਾ ਆਇਓ, ਅਸੀਂ ਜਿੱਥੇ ਸੀਸ ਕਟਾਏ ਨੇ। ਗਜਨੀ ਤੋਂ ਇੱਜ਼ਤਾਂ ਲੈ ਆਏ, ਕਦੇ ਮੌਤ ਦੇ ਕੋਲੋਂ ਡਰੇ ਨਹੀਂ। ਦਿੱਲੀ ਵੀ ਜਿੱਤ ਕੇ ਛੱਡੀ ਐ, ਕਦੇ ਫੋਕੇ ਦਾਅਵੇ ਕਰੇ ਨਹੀਂ। ਪੜ੍ਹ ਜ਼ਫਰਨਾਮੇ ਨੂੰ ਮਰ ਗਿਆ ਸੀ ਜੋ ਰਾਜਾ ਸੀ ਦਰਬਾਰਾਂ ਦਾ। ਦਿਲ ਵੱਡਾ ਕਰਕੇ ਸੁਣਨਾ ਪਊ ਆਹ ਕਿੱਸਾ ਸਿੰਘ ਸਰਦਾਰਾਂ ਦਾ। ਦੱਸ ਕੌਣ ਨਾ ਇੱਥੇ ਜਾਣੇ ਬਈ ਕੀ ਰੁਤਬਾ ਸਿੰਘ ਸਰਦਾਰਾਂ ਦਾ। ਦਿਲ ਵੱਡਾ ਕਰਕੇ ਸੁਣਨਾ ਪਊ ਆਹ ਕਿੱਸਾ ਸਿੰਘ ਸਰਦਾਰਾਂ ਦਾ।